ਸਦਕਾ ਜਿਹੜਾ ਇਹ ਜਿਹੜੀ ਸੜਕ ਬਣੀ, ਉਹਦੇ ਬਦੌਲਤ ਹੀ ਜਿਹੜੀ ਆ ਜਨਤਾ ਜਿਹੜੀ ਆ ਉਹਨਾਂ ਨੇ ਚਾਹਿਆ ਵੀ ਜੇ ਇੱਕ ਬੰਦਾ ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕਿਸੇ ਪੋਲੀਟੀਕਲ ਲਾਈਨ ਦਾ ਬੰਦਾ ਨਹੀਂ ਗਾ, ਆਜ਼ਾਦ ਬੰਦਾ ਵਾ, ਜੇ ਉਹ ਇਕੱਠ ਕਰਕੇ ਕੋਈ ਭਾਈਚਾਰੇ ਦੇ ਲਈ ਸੜਕ ਦਾ ਬਣਵਾ ਸਕਦਾ, ਕਿ ਉਹਨੂੰ ਮੌਕਾ ਦਿੱਤਾ ਜਾਵੇ ਤਾਂ।
ਕੈਂਡੀਡੇਟ ਦੂਜੇ ਵੀ ਖੜੇ ਨੇ ਤਾਂ ਲੋਕ ਤੁਹਾਨੂੰ ਹੀ ਵੋਟਾਂ ਕਿਉਂ ਪਾਣ? ਤੁਸੀਂ ਅਜਿਹਾ ਉਹਨਾਂ ਨਾਲੋਂ ਕੀ ਵੱਖਰਾ ਕਰਕੇ ਦਿਖਾਓਗੇ?
ਦੇਖੋ ਜੀ, ਇਹ ਤਾਂ ਜਨਤਾ ਨੇ ਸੋਚਣਾ ਮੈਂ ਜਿਹੜਾ
ਜੀ। ਜਨਤਾ ਨੇ ਤੁਹਾਨੂੰ ਚੁਣਿਆ ਮੈਂ ਤੁਸੀਂ ਉਹਨਾਂ ਨਾਲੋਂ ਵੱਖਰਾ ਕੀ ਕਰਕੇ ਦਿਖਾਓਗੇ? ਵਿਕਾਸ ਕਿੱਲਾ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹੇਗਾ ਜਾਂ ਕੋਈ ਕੁਝ ਵੱਖਰਾ ਕਰਕੇ ਦਿਖਾਓਗੇ?
ਜਿਹੜਾ ਹੈਗਾ ਬੱਚੇ ਆ ਸਾਡੇ ਨੌਜਵਾਨ ਵੀਰ ਭਾਲਦੇ ਆ ਵੀ ਸਾਨੂੰ ਕਿਤੇ ਵੱਡੀ ਗਰਾਊਂਡ ਬਣਾ ਕੇ ਦਿੱਤੀ ਜਾਵੇ ਕਿਉਂਕਿ ਜਿਹੜੀ ਸਕੂਲ ਵਾਲੀ ਗਰਾਊਂਡ ਆ ਉਹਦੇ ਵਿੱਚ ਨਾ ਪੂਰਾ ਨਹੀਂ ਪੈਂਦਾ ਹੈਗਾ।
ਜੀ, ਹੂੰ।
ਸੋ ਅਸੀਂ ਇਹਨਾਂ ਸਾਰੇ ਨੌਜਵਾਨਾਂ ਨਾਲ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਪੀੜ੍ਹੀ ਬਣ ਰਹੀ ਹੈ, ਇਹ ਸਾਰੇ ਸੇਵ ਕਰ ਲੈਣ ਕਿ ਸਾਰੇ ਬੱਚਿਆਂ ਨੂੰ ਜਿਹੜੀ ਆ ਉਹ ਗਰਾਊਂਡ ਜਿਹੜੀ ਆ ਉਹ ਵੱਡੇ ਸਾਰੇ ਹਰ ਤਰ੍ਹਾਂ ਦੀ ਕਬੱਡੀ ਦੇ ਲਈ, ਫੁੱਟਬਾਲ ਦੇ ਲਈ, ਵਾਲੀਬਾਲ ਦੇ ਲਈ ਹਰ ਇੱਕ ਤਰ੍ਹਾਂ ਦਾ ਜਿਹੜਾ ਗਰਾਊਂਡ ਬਣਾ ਕੇ ਉਹ ਜਿਹੜਾ ਵਾ ਅਸੀਂ ਦੇਵਾਂਗੇ।
ਤਾਂ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਨਿਕਲ ਕੇ ਆਉਂਦੀਆਂ ਜਦੋਂ ਵੀ ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਆ, ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਵੋਟਾਂ ਲੈਣ ਦਾ ਸਮਾਂ ਆਉਂਦਾ ਤਾਂ ਹਮੇਸ਼ਾ ਵਾਅਦੇ ਤਾਂ ਬਹੁਤ ਸਾਰੇ ਕਰਦੇ ਆ, ਤਾਂ ਨਿਭਾਉਣ ਵਾਲਾ ਕੋਈ ਕੋਈ ਹੁੰਦਾ। ਔਰ ਲੋਕ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿਉਂਕਿ ਲੋਕ ਵੀ ਅੱਕੇ ਬੈਠੇ ਨੇ ਸਾਰੇ ਕੋਈ, ਇਸ ਕਰਕੇ ਨਵੇਂ ਨਾ ਨਵੇਂ ਕੋਈ ਉਮੀਦਵਾਰ ਨੂੰ ਮੌਕਾ ਦੇਣਾ ਚਾਹੁੰਦੇ ਆ। ਇਹ ਨਾ ਹੋਵੇ ਕਿ ਸੁਖਦੇਵ ਸਿੰਘ ਅੱਜ ਕਈਆਂ ਗੱਲਾਂ ਦੇ ਉੱਤੇ ਦੋ ਸਾਲਾਂ ਦੇ ਵਿੱਚ ਖਰੇ ਨਾ ਉਤਰਨ, ਤਾਂ ਇਸ ਵਕਤ ਲੋਕ ਇਕੱਠ ਦੇ ਵਿੱਚ ਫੇਰ ਖੜਾਉਣ ਤੁਹਾਨੂੰ।
ਦੇਖੋ, ਮੈਂ ਇੱਕ ਗੱਲ ਕਹਿਣਾ ਵੀ ਦੇਖੋ, ਮੈਂ ਬਹੁਤੇ ਵਾਅਦੇ, ਮੇਰੀ ਸੁਣੋ, ਜਿਹੜਾ ਅਸੀਂ ਕਰ ਰਹੇ ਹਾਂ ਅਸੀਂ ਕੋਈ ਸੋਚ ਕੇ ਹੀ ਕਰ ਰਹੇ ਹਾਂ ਠੀਕ ਹੈ ਨਾ, ਅਸੀਂ ਕਰ ਸਕਦੇ ਹਾਂ।
ਹੂੰ। ਜੀ, ਸੁਖਦੇਵ ਸਿੰਘ ਨੂੰ ਤੁਸੀਂ ਸਪੋਰਟ ਕਰ ਰਹੇ ਹੋ, ਕਿਉਂ ਇਹਨਾਂ ਨੂੰ ਚੁਣਿਆ ਗਿਆ, ਇਹਨਾਂ ਨੂੰ ਹੀ ਕਿਉਂ ਚੁਣਿਆ ਗਿਆ, ਇਹਨਾਂ ਦਾ ਹੀ ਸਾਥ ਕਿਉਂ ਦੇ ਰਹੇ ਹੋ ਤੁਸੀਂ, ਕੀ ਇਹਨਾਂ ਦੇ ਵਿੱਚ ਐਸੀ ਖਾਸੀਅਤ ਹੈ?
ਦੇਖੋ ਜੀ, ਇਹਨਾਂ ਦਾ ਮੌਜੂਦਾ ਸਮੇਂ ਦੇ ਵਿੱਚ ਤੇ ਪੁਰਾਤਨ ਜਿੰਨਾ ਵੀ ਇਹਨਾਂ ਦਾ ਸੰਘਰਸ਼ ਪਿੰਡ ਦੇ ਕਈ ਕਾਰਜਾਂ ਦੇ ਵਿੱਚ ਰਿਹਾ, ਤੇ ਇੱਥੇ ਆਪਾਂ ਦੇਖਦੇ ਹਾਂ ਰਾਹੋਂ ਰੋਡ ਦਾ ਜੋ ਵੀ ਇਹਨਾਂ ਨੇ ਯੋਗਦਾਨ, ਉਹ ਇੱਕ ਬਹੁਤ ਨਿਵੇਕਲਾ ਸੀ।
ਹੂੰ। ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਮੌਜੂਦਾ ਹਲਕਾ ਸਾਹਨੇਵਾਲ ਦੇ ਆਂਦੇ ਪਿੰਡ ਪਿੰਡ ਮੰਗਲੀ ਟਾਂਡਾ ਦੇ ਵਿੱਚ ਮੌਜੂਦ ਹਾਂ। ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਆ, ਜਿਵੇਂ ਕਿ ਸਰਪੰਚੀ ਦੀਆਂ ਚੋਣਾਂ ਸਿਰ ਤੇ ਹਨ, ਹਰ ਕੋਈ ਸਰਪੰਚੀ ਦੇ ਚਾਹਵਾਨ ਆਪਣਾ ਆਪਣਾ ਪ੍ਰਚਾਰ ਵੀ ਦੱਬ ਕੇ ਕਰ ਰਿਹਾ। ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਆ ਪਿੰਡ ਮੰਗਲੀ ਟਾਂਡਾ ਦਾ, ਔਰ ਪਿੱਛੇ ਤੁਸੀਂ ਲੋਕ ਦੇਖ ਸਕਦੇ ਆ, ਪਿੱਛੇ ਨੌਜਵਾਨ ਵੀ ਮੌਜੂਦ ਆ। ਔਰ ਪਿੰਡ ਮੰਗਲੀ ਦੇ ਵਿੱਚ ਜਿਹੜੇ ਨੌਜਵਾਨਾਂ ਨੌਜਵਾਨਾਂ ਵੱਲੋਂ ਜਾਂ ਪਿੰਡ ਦੇ ਲੋਕਾਂ ਵੱਲੋਂ ਚੁਣੇ ਗਏ ਸੁਖਦੇਵ ਸਿੰਘ ਮੰਗਲੀ, ਜਿਨ੍ਹਾਂ ਨੂੰ ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਆ ਔਰ ਜੋ ਰਾਹੋਂ ਰੋਡ ਤੇ ਮਸ਼ਹੂਰ ਨੇ। ਸੁਖਦੇਵ ਸਿੰਘ ਜੀ, ਪਹਿਲਾਂ ਤਾਂ ਜੀ ਮੁਬਾਰਕਾਂ ਬਹੁਤ ਬਹੁਤ, ਪਿੰਡ ਦੇ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਵਾ ਔਰ ਬਹੁਤ ਸਾਰੇ ਸਮਰਥਨ ਵੀ ਜੁੜੇ ਹੋਏ ਨੇ, ਔਰ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਔਰ
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਮੁਬਾਰਕਾਂ ਸਾਰਿਆਂ ਦਾ ਬਹੁਤ ਬਹੁਤ, ਤੁਹਾਡਾ ਵੀ ਪੱਤਰਕਾਰਾਂ ਦਾ ਵੀਰ ਦਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਡੇ ਨਾਲ ਵੀ ਬੜਾ ਸਾਡਾ ਸਾਥ ਦਿੱਤਾ।
ਹੂੰ। ਹੂੰ। ਜੀ।
ਅੱਜ ਜੇ ਸੁਖਦੇਵ ਸਿੰਘ ਮੰਗਲੀ ਸਰਪੰਚੀ ਦੀ ਚੋਣ ਲੜ ਰਿਹਾ ਨਾ, ਉਹ ਤੁਹਾਡੀ ਬਦੌਲਤ ਹੀ ਲੜ ਰਿਹਾ, ਕਿਉਂਕਿ ਤੁਸੀਂ ਸਾਡਾ ਸਾਰਾ ਰਾਹੋਂ ਰੋਡ ਦਾ ਸੰਘਰਸ਼ ਜਿੰਨਾ ਵੀ ਚੱਲਿਆ, ਸਾਡੇ ਜਿਹੜੀ ਹਲਕੇ ਦੀ ਤੇਰਾਂ ਸਾਲਾਂ ਤੋਂ ਟੁੱਟੀ ਹੋਈ ਸੜਕ ਜਿਹੜੀ ਸੀ, ਤੁਹਾਡੇ ਸਾਥ ਦੇ ਨਾਲ ਤੁਸੀਂ ਬੜੀ ਆਵਾਜ਼ ਬੁਲੰਦ ਕਰੀ, ਅਸੀਂ ਧਰਨੇ ਲਾਏ, ਤੁਸੀਂ ਸਾਡੀ ਆਵਾਜ਼ ਬੁਲੰਦ ਕਰੀ, ਉਹਦੇ ਸਦਕਾ ਜਿਹੜਾ ਇਹ ਜਿਹੜੀ ਸੜਕ ਬਣੀ, ਉਹਦੇ ਬਦੌਲਤ ਹੀ ਜਿਹੜੀ ਆ ਜਨਤਾ ਜਿਹੜੀ ਆ ਉਹਨਾਂ ਨੇ ਚਾਹਿਆ ਵੀ ਜੇ ਇੱਕ ਬੰਦਾ ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕਿਸੇ ਪੋਲੀਟੀਕਲ ਲਾਈਨ ਦਾ ਬੰਦਾ ਨਹੀਂ ਗਾ, ਆਜ਼ਾਦ ਬੰਦਾ ਵਾ, ਜੇ ਉਹ ਇਕੱਠ ਕਰਕੇ ਕੋਈ ਭਾਈਚਾਰੇ ਦੇ ਲਈ ਸੜਕ ਦਾ ਬਣਵਾ ਸਕਦਾ ਵੀ ਉਹਨੂੰ ਮੌਕਾ ਦਿੱਤਾ ਜਾਵੇ ਤਾਂ ਕਿ ਉਹ ਜਿਹੜੇ ਜੇ ਨਗਰ ਦੇ ਜਿਹੜੇ ਹੋਰ ਵੀ ਜਿਹੜੇ ਨਗਰ ਕੀ ਹਲਕੇ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਹੋ ਸਕਣ।
ਹੂੰ।
ਇਸ ਲਈ ਅਸੀਂ ਜਿਹੜੇ ਹੈਗੇ ਆ ਭਾਈਚਾਰੇ ਨੇ ਮੈਨੂੰ ਸਹਿਮਤੀ ਦਿੱਤੀ ਹੈ ਖੜ੍ਹਨ ਦੇ ਲਈ, ਸੋ ਅਸੀਂ ਵੋਟਾਂ ਦੇ ਵਿੱਚ ਖੜ੍ਹੇ।
ਕੈਂਡੀਡੇਟ ਦੂਜੇ ਵੀ ਖੜੇ ਨੇ ਤਾਂ ਲੋਕ ਤੁਹਾਨੂੰ ਹੀ ਵੋਟਾਂ ਕਿਉਂ ਪਾਉਣ? ਤੁਸੀਂ ਅਜਿਹਾ ਉਹਨਾਂ ਨਾਲੋਂ ਕੀ ਵੱਖਰਾ ਕਰਕੇ ਦਿਖਾਓਗੇ?
ਦੇਖੋ ਜੀ, ਇਹ ਤਾਂ ਜਨਤਾ ਨੇ ਸੋਚਣਾ।
ਜੀ, ਜਨਤਾ ਨੇ ਤੁਹਾਨੂੰ ਚੁਣਿਆ, ਮੈਂ ਤੁਸੀਂ ਉਹਨਾਂ ਨਾਲੋਂ ਵੱਖਰਾ ਕੀ ਕਰਕੇ ਦਿਖਾਓਗੇ?
ਮੈਂ ਜਿਹੜਾ
ਵਿਕਾਸ ਇਕੱਲਾ ਗਲੀਆਂ ਨਾਲੀਆਂ ਤੱਕ ਹੀ ਸੀਮਿਤ ਰਹੇਗਾ ਜਾਂ ਕੋਈ ਕੁਝ ਵੱਖਰਾ ਕਰਕੇ ਦਿਖਾਓਗੇ ਪਿੰਡ ਲਈ?
ਦੇਖੋ, ਸਾਡੇ ਪਿੰਡ ਦੇ ਵਿੱਚ ਜਿਹੜਾ ਗਲੀਆਂ ਨਾਲੀਆਂ ਦਾ ਕਾਫੀ ਜ਼ਿਆਦਾ ਕੰਮ ਜਿਹੜਾ ਹੋ ਚੁੱਕਿਆ। ਕੁਛ ਸਾਡਾ ਆਹ ਜਿਹੜਾ ਸੜਕੋਂ ਪਾਰ ਵਾਲਾ ਏਰੀਆ, ਇਹਦੇ ਵਿੱਚ ਹਜੇ ਜਿਹੜੀਆਂ ਨਾਲੀਆਂ ਨਹੀਂ ਬਣੀਆਂ, ਕਿਉਂਕਿ ਇੱਥੇ ਥੋੜ੍ਹੀ ਜਿਹੀ ਸੀਵਰੇਜ ਪੈਣਾ, ਉਹਦਾ ਜਿਹੜਾ ਵੱਡਾ ਇਹ ਕੰਮ ਹੈਗਾ, ਉਹਦੇ ਲਈ ਸਾਨੂੰ ਜਗ੍ਹਾ ਦੀ ਵੀ ਚਾਹੀਦੀ ਹੈ, ਸਾਡੇ ਕੋਲ ਹੈਗੀ ਆ, ਅਸੀਂ ਕਰਾਂਗੇ, ਠੀਕ ਹੈ ਨਾ।
ਜੀ
ਇਹ ਮਹੱਲੇ ਦਾ ਜਿਹੜਾ ਪਾਣੀ ਦਾ ਪ੍ਰਬੰਧ ਸਾਡਾ ਸੜਕੋਂ ਪਾਰ ਵਾਲੇ ਦਾ ਕਰਨ ਵਾਲਾ ਹੈਗਾ, ਉਹ ਜਿਹੜਾ ਹੈਗਾ। ਬਾਕੀ ਜਿਹੜਾ ਹੈਗਾ ਬੱਚੇ ਆ ਸਾਡੇ ਨੌਜਵਾਨ ਵੀਰ ਭਾਲਦੇ ਆ ਵੀ ਸਾਨੂੰ ਕਿਤੇ ਵੱਡੀ ਗਰਾਊਂਡ ਬਣਾ ਕੇ ਦਿੱਤੀ ਜਾਵੇ, ਕਿਉਂਕਿ ਜਿਹੜੀ ਸਕੂਲ ਵਾਲੀ ਗਰਾਊਂਡ ਆ ਉਹਦੇ ਵਿੱਚ ਨਾ ਪੂਰਾ ਨਹੀਂ ਪੈਂਦਾ ਹੈਗਾ।
ਜੀ, ਹੂੰ
ਸੋ ਅਸੀਂ ਇਹਨਾਂ ਸਾਰੇ ਨੌਜਵਾਨਾਂ ਨਾਲ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਬੀੜੀ ਬਣ ਰਹੀ ਹੈ, ਇਹ ਸਾਰੇ ਸੇਵ ਕਰ ਲੈਣ ਕਿ ਸਾਰੇ ਬੱਚਿਆਂ ਨੂੰ ਜਿਹੜੀ ਆ ਉਹ ਗਰਾਊਂਡ ਜਿਹੜੀ ਆ ਉਹ ਵੱਡੇ ਸਾਰੇ ਹਰ ਇੱਕ ਤਰ੍ਹਾਂ ਦੀ ਕਬੱਡੀ ਦੇ ਲਈ, ਫੁੱਟਬਾਲ ਦੇ ਲਈ, ਵਾਲੀਬਾਲ ਦੇ ਲਈ ਹਰ ਇੱਕ ਤਰ੍ਹਾਂ ਦਾ ਜਿਹੜਾ ਗਰਾਊਂਡ ਬਣਾ ਕੇ ਉਹ ਜਿਹੜਾ ਵਾ ਅਸੀਂ ਦੇਵਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ। ਤੇ ਅਸੀਂ ਨੌਜਵਾਨਾਂ ਨਾਲ ਵਾਅਦਾ ਕਰਦੇ ਹਾਂ ਕਿ ਵੱਧ ਚੜ੍ਹ ਕੇ ਮੇਰਾ ਸਾਥ ਦਿਓ। ਮੈਂ ਜਿੰਨੇ ਜੋਗਾ ਸੀਗਾ ਕਿਸਾਨੀ ਅੰਦੋਲਨ ਦੇ ਵਿੱਚ ਵੀ ਹਿੱਸਾ ਲਿਆ, ਉਹ ਵੀ ਜਿਹੜੀ ਦੇਸ਼ ਦੀ ਸਾਡੇ ਪੰਜਾਬ ਦੇ ਜਿਹੜੇ ਮੁਸ਼ਕਲਾਂ ਸੀਗੀਆਂ ਉਹਦੇ ਵਿੱਚ ਵੀ ਅਸੀਂ ਹਿੱਸਾ ਲਿਆ, ਔਰ ਜਿਹੜੀ ਆਹ ਸੜਕ ਸੀਗੀ ਇਹਦੇ ਲਈ ਵੀ, ਚਾਹੇ ਉਹ ਸਕੂਲ ਦਾ ਕੰਮ ਸੀਗਾ। ਜਦ ਮੈਂ ਸਕੂਲ ਦੇ ਵਿੱਚ ਵੜਿਆ, ਇੱਥੇ ਮਿਡਲ ਸਕੂਲ ਸਾਡਾ ਅਪਗ੍ਰੇਡ ਹੋਇਆ ਸੀ, ਔਰ ਜਿਹੜੇ ਸਾਡੇ ਮਿਡਲ ਦੇ ਬੱਚੇ ਸੀਗੇ ਪ੍ਰਾਇਮਰੀ ਦੇ ਬਰਾਂਡੇ 'ਚ ਬਹਿੰਦੇ ਸੀ ਅਤੇ ਉੱਥੇ ਬੜੀਆਂ ਦਿੱਕਤਾਂ ਸੀਗੀਆਂ। ਅਤੇ ਮੈਂ ਜਦੋਂ ਸਕੂਲ ਦੀ ਜ਼ਿੰਮੇਵਾਰੀ ਮੈਨੂੰ ਸੰਗਤ ਨੇ ਬ- ਬਖਸ਼ੀ ਤਾਂ ਮੈਂ ਉੱਥੇ ਚਾਰ ਕਮਰੇ, ਇੱਕ ਕਮਰਾ ਪਹਿਲਾਂ ਅਸੀਂ ਪੰਚਾਇਤ ਫੰਡ 'ਚੋਂ ਬਣਾਇਆ ਅਤੇ ਉਦੋਂ ਮੈਂ ਪੰਚਾਇਤ ਮੈਂਬਰ ਸੀਗਾ, ਬਾਅਦ ਵਿੱਚ ਜਿਹੜੇ ਆ ਦੋ ਕਮਰੇ ਬਣਾਏ, ਨਾਲ ਇੱਕ ਰਸੋਈ ਬਣਾਈ, ਚਾਰ ਬਾਥਰੂਮ ਬਣਾਏ, ਯਾਨੀ ਕਿ ਚਾਰ ਕਮਰੇ, ਚਾਰ ਬਾਥਰੂਮ ਔਰ ਇੱਕ ਟੀਚਰ ਸੀ, ਇੱਕ ਸੌ ਛਿਹੱਤਰ ਬੱਚੇ ਸੀਗੇ, ਇੱਕ ਟੀਚਰ ਪੜ੍ਹਾਉਂਦਾ ਸੀ, ਇੱਕ ਅਸੀਂ ਬੱਚੇ ਟੀਚਰ ਸੀਗਾ, ਅਸੀਂ ਪੈਸਿਆਂ 'ਤੇ ਰੱਖਿਆ ਹੋਇਆ ਸੀਗਾ, ਅਸੀਂ ਆਪਣੇ ਫੰਡ 'ਚੋਂ, ਪੰਚਾਇਤ ਫੰਡ 'ਚੋਂ, ਪੰਚਾਇਤ ਦਿੰਦੀ ਸੀਗੀ ਉਹਨੂੰ। ਇਸ ਟਾਈਮ ਸਕੂਲ ਦੇ ਵਿੱਚ ਚਾਰ ਪੰਜ ਟੀਚਰ ਨੇ ਅਤੇ ਸਕੂਲ ਬਹੁਤ ਵਧੀਆ ਬਣ ਗਿਆ ਹੈਗਾ। ਹੋਰ ਵੀ ਜਿਹੜਾ ਪੰਚਾਇਤ ਦੇ ਨਾਲ ਵੀ ਸਹਿਯੋਗ ਕਰਦੇ ਰਹੇ ਹਾਂ, ਜਿਹੜੇ ਕੰਮ ਸੀਗੇ ਅਸੀਂ ਕਰਦੇ ਰਹੇ ਹਾਂ। ਸੋ ਮੈਂ ਨਗਰ ਨੂੰ ਮੇਰੀ ਬੇਨਤੀ ਆ, ਅਤੇ ਜਿਹੜਾ ਸਾਡੇ ਪਿੰਡ ਦੇ ਵਿੱਚ ਇੱਕ ਜੰਝ ਘਰ ਹੈ ਨਹੀਂ, ਪੰਚਾਇਤ ਘਰ ਹੈ ਨਹੀਂ, ਅਤੇ ਸਾਡੇ ਪਿੰਡ ਦਾ ਜਿਹੜਾ ਛੱਪੜ ਆ ਉਹ ਬਹੁਤ ਜ਼ਿਆਦਾ ਡੂੰਘਾ ਵਾ।
ਜੀ।
ਮੇਰੀ ਕੋਸ਼ਿਸ਼ ਆ ਵੀ ਉੱਥੇ ਕੋ ਕੋਈ ਪ੍ਰੋਜੈਕਟ ਲਿਆ ਕੇ ਉਹ ਜਿਹੜਾ ਪਾਣੀ ਆ ਟਰੀਟਮੈਂਟ ਕਰਕੇ ਜਿਹੜੇ ਪਿੰਡ ਦੇ ਪਿਛਲੇ ਪਾਸੇ ਖੇਤ ਹੈਗੇ ਨੇ ਉਹਨਾਂ ਨੂੰ ਦਿੱਤਾ ਜਾਵੇ। ਉਹ ਪਿੰਡ ਦਾ ਜਿਹੜਾ ਛੱਪੜ ਜਿਹੜਾ ਵਾ ਉਸ ਨੂੰ ਬੰਦ ਕਰਕੇ ਜਿਹੜਾ ਵਾ ਉਹ ਬੱਚਿਆਂ ਦੇ ਲਈ ਅਸੀਂ ਪਿੰਡ ਦੀ ਉਹਨੂੰ ਵਰਤੋਂ ਦੇ ਵਿੱਚ ਲਿਆਵਾਂਗੇ ਉਸ ਨੂੰ।
ਜੀ, ਤਾਂ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਨਿਕਲ ਕੇ ਆਉਂਦੀਆਂ ਜਦੋਂ ਵੀ ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕੀਤੀ ਜਾਂਦੀ ਆ, ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਵੋਟਾਂ ਲੈਣ ਦਾ ਸਮਾਂ ਆਉਂਦਾ ਤਾਂ ਹਮੇਸ਼ਾ ਵਾਅਦੇ ਤਾਂ ਬਹੁਤ ਸਾਰੇ ਕਰਦੇ ਆ, ਤਾਂ ਨਿਭਾਉਣ ਵਾਲਾ ਕੋਈ ਕੋਈ ਹੁੰਦਾ। ਪਰ ਲੋਕ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿਉਂਕਿ ਲੋਕ ਵੀ ਅੱਕੇ ਬੈਠੇ ਨੇ ਸਾਰੇ ਕੋਈ, ਇਸ ਕਰਕੇ ਨਵੇਂ ਨਾ ਨਵੇਂ ਕੋਈ ਉਮੀਦਵਾਰ ਨੂੰ ਮੌਕਾ ਦੇਣਾ ਚਾਹੁੰਦੇ ਆ। ਇਹ ਨਾ ਹੋਵੇ ਕਿ ਸੁਖਦੇਵ ਸਿੰਘ ਅੱਜ ਕਈਆਂ ਗੱਲਾਂ ਦੇ ਉੱਤੇ ਦੋ ਸਾਲਾਂ ਦੇ ਵਿੱਚ ਖਰੇ ਨਾ ਉਤਰਨ, ਤਾਂ ਇਸ ਵਕਤ ਲੋਕ ਇਕੱਠ ਦੇ ਵਿੱਚ ਫੇਰ ਖੜਾਉਣ ਤੁਹਾਨੂੰ।
ਦੇਖੋ, ਮੈਂ ਇੱਕ ਗੱਲ ਕਹਿਣਾ ਵੀ ਦੇਖੋ, ਮੈਂ ਬਹੁਤੇ ਵਾਅਦੇ, ਮੇਰੀ ਸੁਣੋ, ਜਿਹੜਾ ਅਸੀਂ ਕਰ ਰਹੇ ਹਾਂ ਅਸੀਂ ਕੋਈ ਸੋਚ ਕੇ ਹੀ ਕਰ ਰਹੇ ਹਾਂ, ਠੀਕ ਹੈ ਨਾ?
ਹੂੰ ਜੀ,
ਅਸੀਂ ਕਰ ਸਕਦੇ ਹਾਂ ਕਿਉਂਕਿ ਸਾਨੂੰ ਭਾਰਤੀ ਕਿਸਾਨ ਯੂਨੀਅਨ ਵੀ ਜਿਹੜੀ ਆ ਬਹੁਤ ਸਪੋਰਟ ਕਰਦੀ ਆ, ਉਹਦਾ ਉਹਦਾ ਮੈਂ ਹਲਕਾ ਪ੍ਰਧਾਨ ਵੀ ਹਾਂ, ਜ਼ਿਲ੍ਹਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਔਰ ਕਮੇਟੀ ਜਿਹੜੀ ਆ ਸਾਡੀ ਉਹਦੇ ਵਿੱਚ ਵੀ ਮੈਂਬਰ ਹੈਗੇ ਆ।
ਹੂੰ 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 ਜੀ ਹੂੰ
ਅਸੀਂ ਜਿਹੜਾ ਕੰਮ ਸਾਡਾ ਕੋਈ ਸਰਕਾਰਾਂ ਦੇ ਨਾਲ ਮਿਲ ਕੇ ਕਰਨ ਵਾਲਾ ਹੋਇਆ ਉਹ ਅਸੀਂ ਕਰਾਂਗੇ।
ਜੀ।
ਜਿੱਥੇ ਕਿਤੇ ਸਰਕਾਰਾਂ ਸਾਡਾ ਨਾ ਸਾਥ ਦੇਣ ਤੇ ਤੁਹਾਨੂੰ ਪਤਾ ਹੀ ਆ ਫਿਰ ਅਸੀਂ ਉਹ ਝੰਡੇ ਦੇ ਵਿੱਚ ਡੰਡਾ ਵੀ ਪਾ ਪਾ ਕੇ ਰੱਖੀਦਾ ਵਾ, ਠੀਕ ਆ।
ਹੂੰ ਹੂੰ
ਔਰ ਯੂਨੀਅਨ ਦੇ ਸਹਿਯੋਗ ਦੇ ਨਾਲ ਵੀ ਜਿੱਥੇ ਕਿਤੇ ਸਰਕਾਰ ਸਾਡੇ ਐਮ ਐਲ ਏ ਸਾਹਿਬ ਦੀ ਵੀ ਗੱਲ ਨਾ ਸੁਣੂਗੀ, ਸਾਡੇ ਮੰਤਰੀ ਦੀ ਵੀ ਗੱਲ ਨਾ ਸੁਣੂਗੀ, ਭਾਈ ਅਸੀਂ ਥੋੜ੍ਹਾ ਜਿਹਾ ਉਹਨਾਂ ਦੀ ਵੀ ਸਪੋਰਟ ਕਰਾਂਗੇ, ਠੀਕ ਹੈ ਨਾ? ਅਸੀਂ ਆਵਾਜ਼ ਜਿਹੜੀ ਆ ਬੁਲੰਦ ਕਰਾਂਗੇ। ਹੁਣ ਤਾਂ ਸਾਡੇ ਹਲਕੇ ਨੂੰ ਮੰਤਰੀ ਸਾਹਿਬ ਮਿਲ ਗਏ ਆ, ਕਿਤੇ ਐਮ ਐਲ ਏ ਸੀ ਨਾ। ਹੁਣ ਸਰਕਾਰ,
ਗੱਲਾਂ ਗੱਲਾਂ ਇਹ ਵੀ ਕਈ ਨਿਕਲ ਕੇ ਆਉਂਦੀਆਂ, ਕਹਿੰਦੇ ਲੋਕ ਇਸ ਇਸ ਤਰ੍ਹਾਂ ਦਾ ਦੇਖ ਕੇ ਵੋਟਾਂ ਪਾਉਂਦੇ ਆ ਕਿ ਅੱਗੇ ਮੰਤਰੀ ਵੀ ਐਮ ਐਲ ਏ ਵੀ ਆਪ ਪਾਰਟੀ ਦਾ ਵਾ, ਜਾਂ ਮੰਨ ਲਓ ਅੱਗੇ ਮੁੱਖ ਮੰਤਰੀ ਵੀ ਆਪ ਪਾਰਟੀ ਦਾ। ਲੋਕ ਕਈ ਇਹਦੀ ਵੀ ਗੱਲਾਂ ਕਰ ਲੈਂਦੇ ਕਿ ਜਦੋਂ ਸਰਪੰਚ ਵੀ ਸ਼ਾਇਦ ਆਪਾਂ ਆਮ ਪਾਰਟੀ ਦਾ ਚੁਣ ਲਈਏ ਤਾਂ ਸ਼ਾਇਦ ਪਿੰਡ ਦਾ ਵਿਕਾਸ ਹੋ ਹੋ ਜਾਵੇਗਾ। ਔਰ ਜੇ ਨਿੱਜੀ ਤੌਰ ਤੇ ਦੇਖੀਏ ਤਾਂ ਕਿਤੇ ਨਾ ਕਿਤੇ ਕਾਂਗਰਸ ਨੂੰ ਸਪੋਰਟ ਕਰਦੇ ਆ, ਕਿਤੇ ਐਸਾ ਨਾ ਹੋਵੇ ਪਿੰਡ ਦੇ ਵਿੱਚ ਸਰਪੰਚੀ ਬਣਨ ਤੋਂ ਬਾਅਦ ਤੁਸੀਂ ਕਹੋ ਕਿ ਯਾਰ ਮੈਂ ਤਾਂ ਕਾਂਗਰਸ ਨੂੰ ਸਪੋਰਟ ਕਰਦਾ ਸੀ, ਮੈਂ ਗ੍ਰਾਂਟ ਲੈਣ ਲਈ ਐਮ ਐਲ ਏ ਦੇ ਦਰਵਾਜ਼ੇ ਤੱਕ ਕਿੱਦਾਂ ਜਾਵਾਂ?
ਮੇਰੀ ਗੱਲ ਸੁਣੋ, ਜੇ ਤਾਂ ਕਰਨੀ ਪਿੰਡ ਦੀ ਡਿਵੈਲਪਮੈਂਟ, ਫਿਰ ਕਿਸੇ ਵੀ ਪੰਚਾਇਤ ਨੂੰ ਅਕਾਲੀ, ਕਾਂਗਰਸੀ, ਬੀਜੇਪੀ ਜਾਂ ਆਮ ਆਦਮੀ ਪਾਰਟੀ ਨਹੀਂ ਹੋਣਾ ਚਾਹੀਦਾ।
ਹੂੰ
ਮੈਂ ਸਿੱਧੀ ਜਿਹੀ ਗੱਲ ਕਰਦਾ, ਜਿਹੜੀ ਵੀ ਸਰਕਾਰ ਆ, ਸਰਕਾਰ ਜਨਤਾ ਨੇ ਚੁਣੀ ਆ ਯਾਰ।
ਜੀ ਜੀ
ਸਰਕਾਰ ਤੋਂ ਕੰਮ ਨਹੀਂ ਕੰਮ ਨਹੀਂ ਲਵਾਂਗੇ ਤਾਂ ਫਿਰ ਦੱਸੋ ਕਿਹਦੇ ਕੋਲੋਂ ਲੈਣਾ? ਅਸੀਂ ਉਡੀਕੀ ਚੱਲੀਏ ਕਿਹੜੀ ਸਰਕਾਰ ਆਊਗੀ ਅੱਗੇ, ਅਸੀਂ ਉਹਦੇ ਕੋਲੋਂ ਕੰਮ ਕਰਾਂਗੇ, ਆਉਂਦੀ ਆ ਨਹੀਂ ਆਉਂਦੀ ਆ। ਨਹੀਂ, ਜਿਹੜੀ ਵੀ ਸਰਕਾਰ ਆ ਮੌਕੇ ਦੀ, ਉਹ ਸਾਰਿਆਂ ਦੀ ਸਰਕਾਰ ਆ, ਠੀਕ ਹੈ ਨਾ? ਉਹਦੇ ਤੋਂ ਕੰਮ ਲੈਣਾ ਚਾਹੀਦਾ ਜਿਹੜਾ ਡਿਵੈਲਪਮੈਂਟ ਦਾ, ਜਿਹੜੀ ਅੱਗੇ ਆ ਜਾਊਗੀ, ਠੀਕ ਆ ਭਾਈ ਜੀ ਆਇਆਂ ਨੂੰ। ਪਿੰਡ ਦੇ ਵਿੱਚ ਪਾਰਟੀਬਾਜ਼ੀ ਦੇ ਤੌਰ ਤੇ ਕਿਸੇ ਵੀ ਪਾਰਟੀ ਦੇ ਨਾਲ ਅਸੀਂ ਜਿਹੜਾ ਭਿੰਨ ਭੇਦ ਨਹੀਂ ਕਰਾਂਗੇ, ਬਿਲਕੁਲ ਨਹੀਂ। ਕਾਂਗਰਸ ਆ ਜਾਵੇ, ਅਕਾਲੀ ਆ ਜਾਵੇ, ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਆ ਜਾਵੇ ਜਾਂ ਕਿਸੇ ਹੋਰ ਪਾਰਟੀ ਦਾ ਵੀ ਆ ਜਾਵੇ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ। ਅਸੀਂ ਕਿਸੇ ਨਾਲ ਭਿੰਨ ਭੇਦ ਨਹੀਂ ਕਰਾਂਗੇ ਕਿਉਂਕਿ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ, ਔਰ ਜਿਹੜੀ ਵੀ ਸਰਕਾਰ ਹੋਊਗੀ ਅਸੀਂ ਸਹਿਯੋਗ ਕਰਾਂਗੇ, ਅਸੀਂ ਨਾਲ ਲੈ ਕੇ ਉਹਨਾਂ ਤੋਂ ਕੰਮ ਲਵਾਂਗੇ।
ਜੀ। ਨੌਜਵਾਨ ਵੀਰ ਮੌਜੂਦ ਆ ਜਿਨ੍ਹਾਂ ਵੱਲੋਂ ਸੁਖਦੇਵ ਸਿੰਘ ਦੀ ਖੁੱਲ੍ਹ ਕੇ ਔਰ ਡਟ ਕੇ ਸਪੋਰਟ ਕੀਤੀ ਜਾ ਰਹੀ ਆ। ਬਾਈ ਜੀ, ਕੀ ਨਾਮ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ, ਸੁਖਦੇਵ ਸਿੰਘ ਨੂੰ ਤੁਸੀਂ ਸਪੋਰਟ ਕਰ ਰਹੇ ਹੋ, ਕਿਉਂ ਇਹਨਾਂ ਨੂੰ ਚੁਣਿਆ ਗਿਆ, ਇਹਨਾਂ ਨੂੰ ਹੀ ਕਿਉਂ ਚੁਣਿਆ ਗਿਆ, ਇਹਨਾਂ ਦਾ ਹੀ ਸਾਥ ਕਿਉਂ ਦੇ ਰਹੇ ਹੋ ਤੁਸੀਂ, ਕੀ ਇਹਨਾਂ ਦੇ ਵਿੱਚ ਐਸੀ ਖਾਸੀਅਤ ਆ?
ਦੇਖੋ ਜੀ, ਇਹਨਾਂ ਦਾ ਮੌਜੂਦਾ ਸਮੇਂ ਦੇ ਵਿੱਚ ਤੇ ਪੁਰਾਤਨ ਜਿੰਨਾ ਵੀ ਇਹਨਾਂ ਦਾ ਸੰਘਰਸ਼ ਪਿੰਡ ਦੇ ਕਈ ਕਾਰਜਾਂ ਦੇ ਵਿੱਚ ਰਿਹਾ ਤੇ ਇੱਥੇ ਆਪਾਂ ਦੇਖਦੇ ਹਾਂ ਰਾਹੋਂ ਰੋਡ ਦਾ ਜੋ ਵੀ ਇਹਨਾਂ ਨੇ ਯੋਗਦਾਨ, ਉਹ ਇੱਕ ਬਹੁਤ ਨਿਵੇਕਲਾ ਸੀ।
ਹੂੰ ਹੂੰ
ਰਹੀ ਗੱਲ ਹੁਣ ਜਿਹੜੀ ਪੰਚਾਇਤ ਦੀ, ਦੇਖੋ ਬਾਨਵੇਂ ਤੇ ਤਰਿਆਨਵੇਂਵੀਂ ਸੋਧ ਜਿਹੜੀ ਸੰਗ ਆਪਾਂ ਨੂੰ ਸੰਵਿਧਾਨ ਦੇ ਵਿੱਚ ਮਿਲੀ ਸੀ, ਉਹਦੇ ਹਿਸਾਬ ਨਾਲ ਸਾਡੀਆਂ ਪੰਚਾਇਤਾਂ ਚੱਲਦੀਆਂ।
ਪੰਚਾਇਤਾਂ ਦਾ ਬਹੁਤ ਸਾਰਾ ਇੱਕ ਬਹੁਤ ਸਾਰਾ ਬੇਵਰਤੋਂ ਦਾ ਪੈਸਾ ਸੈਂਟਰ ਸਰਕਾਰ ਕੋਲੇ ਤੇ ਪੰਜਾਬ ਸਰਕਾਰ ਕੋਲ ਪਿਆ ਰਹਿ ਜਾਂਦਾ। ਸਾਡੇ ਪਿੰਡਾਂ ਦੇ ਲੋਕਾਂ ਦੀ ਇੱਕ ਉੱਪਰ ਤੱਕ ਆਪਣੇ ਆਪ ਦੇ ਪ੍ਰਤੀ ਅਪਰੋਚ ਨਾ ਹੋਣ ਕਰਕੇ ਉਹ ਪੈਸਾ ਬਿਨਾਂ ਵਰਤੋਂ 'ਚ ਉੱਥੇ ਰਹਿ ਜਾਂਦਾ। ਦੇਖੋ, ਬੜੇ ਸਾਰੇ ਇੱਦਾਂ ਦੇ ਤਰੀਕੇ ਨੇ, ਪਾਰਟੀਬਾਜੀ, ਮੈਂਬਰ, ਐਮ ਐਲ ਏ ਕੁਛ ਨਹੀਂ। ਜੇ ਸਰਪੰਚ ਨੂੰ ਇੰਨੀ ਕੁ ਨੌਲੇਜ ਹੋਵੇ ਵੀ ਸੈਂਟਰ ਤੋਂ ਪੈਸਾ ਕਿਵੇਂ ਲੈ ਕੇ ਆਉਣਾ, ਤਾਂ ਇੱਕ ਚਿੱਠੀ ਦਿੱਲੀ ਪਾਓ ਤਾਂ ਤੁਸੀਂ ਉੱਥੋਂ ਕਰੋੜਾਂ ਰੁਪਈਆ ਲੈ ਸਕਦੇ ਹੋ। ਸਿਰਫ ਸਰਪੰਚ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ। ਅਸੀਂ ਇਹ ਬਹੁਤ ਸਾਰੇ ਰਸਤੇ ਅਖਤਿਆਰ ਕੀਤੇ ਨੇ, ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸਾਥ ਵੀ ਦੇਵਾਂਗੇ ਵੀ ਪੈਸਾ ਸੈਂਟਰ ਤੋਂ, ਚੰਡੀਗੜ੍ਹ ਤੋਂ ਕਿਵੇਂ ਲੈ ਕੇ ਆਉਣਾ। ਜ਼ਰੂਰੀ ਨਹੀਂ ਹੈ ਵੀ ਅਸੀਂ ਐਮ ਐਲ ਏ ਦੀ, ਚਲੋ ਠੀਕ ਆ, ਅਸੀਂ ਸੰਵਿਧਾਨ ਸਹਿਯੋਗ ਸਾਰਿਆਂ ਦਾ ਹੀ ਕਰਾਂਗੇ, ਕਿਸੇ ਪਾਰਟੀ ਬਾਜੀ ਦੇ ਨਹੀਂ। ਜਿਹੜੀ ਪੰਚਾਇਤ ਦਾ ਮੁੱਢਲਾ ਜਿਹੜਾ ਅਸੂਲ ਆ, ਉਹਦੇ ਵਿੱਚ ਇਹ ਆ ਵੀ ਕੋਈ ਰਾਜਨੀਤੀ ਕਰਨੀ, ਪਿੰਡਾਂ ਦੇ ਵਿੱਚ ਦ- ਵਿਕਾਸ ਕਰਨਾ, ਪੈਸਾ ਕਿਵੇਂ ਸੈਂਟਰ ਤੋਂ ਲਿਆਉਣਾ, ਉਹ ਸਾਰੀਆਂ ਚੀਜ਼ਾਂ ਸਾਡੀਆਂ ਜਿੱਦਾਂ ਜਿੱਦਾਂ ਵੀ ਬਣੀਆਂ ਪਈਆਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਐਮ ਐਲ ਏ ਨਾਲ, ਐਮ ਪੀ ਨਾਲ ਸਹਿਯੋਗ ਕਰਕੇ ਅਸੀਂ ਤਾਂ ਦੇਖੋ ਪੈਸਾ ਲੈ ਕੇ ਵਿਕਾਸ ਕਰਨਾ। ਜਿੱਦਾਂ ਦਾ ਵੀ ਸਾਡੇ ਪਿੰਡ ਦਾ ਕੋਈ ਮਤਾ ਬਣੂਗਾ, ਕੋਈ ਵੀ ਸਹਿਯੋਗ, ਅਸੀਂ ਉਹ ਜੋ ਵੀ ਦਿੱਲੀ ਪਹੁੰਚਾਵਾਂਗੇ, ਚੰਡੀਗੜ੍ਹ ਪਹੁੰਚਾਵਾਂਗੇ।
ਜੀ।
ਵਾਰ-ਵਾਰ ਪ੍ਰੈਸ਼ਰਾਈਜ਼ ਕਰਨਾ, ਦੇਖੋ ਕੋਈ ਅਫਸਰ ਆ ਜਿਹੜੇ ਉਹ ਪੈਸਾ ਜਾਰੀ ਕਰ ਹੀ ਦਿੰਦੇ ਆ। ਕਾਰਨ ਕੀ ਆ ਵੀ ਸਾਨੂੰ ਤਰੀਕਾ ਪਤਾ ਹੋਣਾ ਚਾਹੀਦਾ ਵੀ ਅਸੀਂ ਮੰਗ ਕਿਵੇਂ ਰੱਖਣੀ ਹੈ।
ਜੀ।
ਜੇ ਅਸੀਂ ਮੰਗ ਰੱਖਣ ਦੇ ਵਿੱਚ ਸਹੀ ਹੋ ਗਏ ਤਾਂ ਪੈਸਾ ਇੱਕ ਮਿੰਟ 'ਚ ਜਾਰੀ ਕਰ ਦਿੰਦੇ ਆ।
ਜੀ।
ਗੱਲ ਕੀ ਆ ਵੀ ਸਾਡੇ ਵਿੱਚ ਇੱਕ ਈਰਖਾਬਾਜੀ ਨਹੀਂ ਹੋਣੀ ਚਾਹੀਦੀ ਵੀ ਉਹ ਤੋਂ ਨਹੀਂ ਮੰਗਣਾ, ਉਹ ਤੋਂ ਨਹੀਂ ਮੰਗਣਾ। ਪੈਸਾ ਮੰਗੋ, ਚੰਡੀਗੜ੍ਹ, ਦਿੱਲੀ ਸਭ ਪੈਸਾ ਦਿੰਦੇ ਤੇ ਪਿੰਡ ਦਾ ਵਿਕਾਸ ਹੁੰਦਾ ਹੀ ਹੁੰਦਾ।
ਜੀ।
ਹਾਂਜੀ।
ਪਾਰਟੀ ਬੇਸ ਛੱਡ ਕੇ ਚੱਲੋ ਨਾ।
ਜੀ।
ਸਾਰਾ ਪਾਰਟੀ ਬੇਸ ਛੱਡ ਕੇ ਚੱਲਣਗੇ, ਸਾਰਿਆਂ ਦਾ ਸਹਿਯੋਗ ਆ। ਜਦੋਂ ਧਰਨੇ ਤੇ ਗਏ ਸੀ, ਅਸੀਂ ਉੱਥੇ ਇਹੀ ਕਿਹਾ ਸੀ ਨੌਜਵਾਨ ਸਭਾ ਨੇ ਵੀ ਇਸ- ਇਸ ਵਾਰ ਚਾਚੇ ਨੂੰ ਬਣਾਉਣਾ, ਇਸ ਕਰਕੇ ਵੀ ਇਹਨਾਂ ਨੇ ਉੱਥੇ ਜਿਹੜਾ ਸੰਘਰਸ਼ ਲੜਿਆ ਉਹ ਕੋਈ ਨਹੀਂ ਲੜ ਸਕਦਾ।
ਜੀ।
ਔਰ ਨਵਾਂ ਚਿਹਰਾ, ਪੜ੍ਹੇ ਲਿਖੇ, ਬੋਲਣਕਾਰ, ਸਾਰਾ ਕੁਝ ਇਹਨਾਂ ਦੇ ਗਾਉਣਾ।
ਜੀ।
ਜੇ ਬੋਲਿਆ, ਵੱਡੇ ਵੱਡੇ ਅਫਸਰਾਂ ਨੂੰ ਵੀ ਬੋਲੀ ਬੰਦ ਕੀਤੀ ਆ, ਬੋਲ ਦੇ ਥਰੂ, ਕਾਨੂੰਨ ਦੇ ਥਰੂ ਕੀਤੀ ਆ।
ਜੀ।
ਇਹ ਨਹੀਂ ਹੈਗਾ ਜੀ ਮੈਂ ਫਲਾਨੀ ਪਾਰਟੀ ਦਾ, ਮੈਂ ਫਲਾਨੀ ਦੇ ਦਬਾਅ ਥੱਲੇ ਆ ਗਿਆ, ਮੈਂ ਨਹੀਂ ਬੋਲ ਸਕਦਾ, ਮੈਂ ਨਹੀਂ ਮੰਗ ਕਰ ਸਕਦਾ। ਇਹ ਇਹਨਾਂ ਦੀ ਸ਼ਾਬਾਸ਼ ਦੇ ਨਾਲ ਅਸੀਂ ਤੁਰੇ ਆ। ਜੇ ਵਧੀਆ ਕੰਮ ਕਰਨਗੇ ਤਾਂ ਇਹਨਾਂ ਦਾ ਨਾਲ ਸਹਿਯੋਗ ਹੋਊਗਾ, ਨਹੀਂ ਤਾਂ ਅਗਲੇ ਸਾਲ ਫੇਰ ਨਵਾਂ ਚਿਹਰਾ ਚੁਣਾਂਗੇ ਅਸੀਂ।
ਜੀ, ਤਾਂ ਨੌਜਵਾਨਾਂ ਦਾ ਭਰਵਾਂ ਹੰਗਾਰਾ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ। ਵਿਰੋਧੀ ਧਿਰਾਂ ਅਜਿਹੀਆਂ ਗੱਲਾਂ ਵੀ ਕਰਦੀਆਂ ਤੇ ਸੁਣਨ ਚ ਵੀ ਆਉਂਦੀਆਂ ਵਾ ਕਿ ਉਹਨਾਂ ਦੇ ਪਿੱਛੇ ਜਿਹੜਾ ਇਕੱਠ ਆ ਬਸ ਉਹ ਦਿਖਾਵੇ ਵਾਸਤੇ ਆ ਜਾਂ ਉਹਦਾ ਵਾਦਾ ਪੈਸੇ ਨਾਲ ਆ, ਇਸ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਮਿਲਦੀਆਂ ਵਾ।
ਅਸੀਂ ਇਹ ਗੱਲ ਕਹਿੰਦੇ ਆ, ਜਿਹੜੇ ਪਹਿਲਾਂ ਹੁਣ ਮੌਜੂਦਾ ਸਰਪੰਚ ਨਾਲ ਖੜੇ ਆ, ਉਹ ਦਸ ਸਾਲ ਕਰ ਚੁੱਕੇ ਆ।
ਜੀ। ਹੂੰ।
ਅਸੀਂ ਕਹਿੰਦੇ ਆ ਹਰ ਬੰਦੇ ਨੂੰ, ਨਵੇਂ ਬੰਦੇ ਨੂੰ ਨਵਾਂ ਚਿਹਰਾ ਲੈ ਕੇ ਪਤਾ ਲੱਗੇ ਵੀ ਕਿੱਦਾਂ ਚੱਲਣਾ, ਕਿੱਦਾਂ ਚਲਾਉਣਾ।
ਜੀ।
ਜੇ ਹੁਣ ਮੁੜ ਮੁੜ ਕੇ ਉਹੀ ਪਾਰਟੀ ਬੇਸੇ ਖੜਾ ਕਰਨਾ, ਪਿਛਲੀ ਵਾਰੀ ਸਾਡਾ ਪੰਦਰਾਂ ਲੱਖ ਰੁਪਇਆ ਖਰਾਬ ਕੀਤਾ ਸਿਰਫ ਇੱਕ ਬੰਦੇ ਦੀ ਖਾਤਰ ਬਦੌਲਤ ਖਰਾਬ ਕਰ ਲਿਆ ਉਹਨਾਂ ਨੇ।
ਜੀ।
ਉਸ ਬੰਦੇ ਨੂੰ ਉਂਗਲ ਲਾਈ ਗਿਆ, ਨਹੀਂ ਇਹਨਾਂ ਦੇ ਵਿੱਚ ਵੜ ਕੇ ਰਿਹਾ, ਇਹਨਾਂ ਨੂੰ ਕੰਮ ਨਹੀਂ ਕਰਨਾ। ਉਹ ਪੰਦਰਾਂ ਲੱਖ ਇਹਦਾ ਨੁਕਸਾਨ ਹੋਇਆ? ਪਿੰਡ ਦਾ ਹੀ ਹੋਇਆ। ਅਗਰ ਜੇ ਉਹ ਚਾਹੁੰਦੇ ਪਿੰਡ ਨਾਲ ਸਾਥ ਮਿਲਦਾ, ਪੰਦਰਾਂ ਲੱਖ ਲੱਗਦਾ, ਸ਼ਾਇਦ ਅਸੀਂ ਉਹਨਾਂ ਨੂੰ ਆਇਤੀ ਸਰੋਪਾ ਦੇ ਦਿੰਦੇ ਵੀ ਤੁਸੀਂ ਖੜੋ ਜੀ। ਪਰ ਉਹਨਾਂ ਨੇ ਜਦੋਂ ਪਾਰਟੀ ਬੇਸ ਖੜਾ ਕਰਦੇ ਨਾ, ਉਸ ਵਿੱਚ ਬਹੁਤ ਜ਼ਿਆਦਾ ਟਕਰਾਅ ਪੈਦਾ ਹੁੰਦਾ।
ਜੀ।
ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕਾਂਗਰਸ, ਅਕਾਲੀ, ਜੋ ਵੀ ਅਸੀਂ ਸਾਰਾ ਛੱਡ ਕੇ ਇੱਕ ਨਵਾਂ ਚਿਹਰਾ ਚੁਣਿਆ।
ਜੀ।
ਇਹਦੇ ਨਾਲ ਇਸ ਕਰਕੇ ਖੜੇ ਆ ਵੀ ਇਹਨੇ ਸੰਘਰਸ਼ ਕੀਤਾ।
ਜੀ।
ਇਹਨੇ ਆਮ ਪਾਰਟੀ ਦਾ ਵਿਰੋਧ ਕੀਤਾ, ਇਹਨਾਂ ਸਾਰਿਆਂ ਦਾ ਵਿਰੋਧ ਕਰਕੇ ਇਹਨਾਂ ਨੇ ਜਿਹੜਾ ਆਪਣਾ ਕਿਸਾਨੀ ਅੰਦੋਲਨ ਲੜਿਆ ਤੇ ਜਾਂ ਸਾਡੀ ਸ- ਸਭ ਤੋਂ ਵੱਡੀ ਸੀ ਸੜਕ ਜਿਹਦੇ ਉੱਤੇ ਐਕਸੀਡੈਂਟ ਹੁੰਦੇ ਸੀ, ਸੜਕ ਸਾਨੂੰ ਇੱਕ ਨਵਾਂ ਚਿਹਰਾ ਲਿਆ ਕੇ ਦਿੱਤਾ।
ਜੀ। ਜੀ।
ਅਸੀਂ ਇਸ ਚਿਹਰੇ ਨੂੰ ਦੇਖਦੇ ਹੋਏ ਇਹ ਕਹਿੰਦੇ ਆ, ਜੇ ਸੜਕ ਸਾਡਾ ਚਿਹਰਾ, ਇਹ ਤਾਂ ਨਾਲੇ ਸੈਂਟਰ ਦਾ ਕੰਮ ਤੇ ਸਾਡੇ ਪਿੰਡ ਵਾਸਤੇ ਬਹੁਤ ਕੁਝ ਕਰ ਸਕਦਾ।
ਜੀ।
ਇਸ ਕਰਕੇ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ।
ਹੂੰ।
ਬਾਕੀ ਸਾਡੇ ਸਰਪੰਚ ਸਾਹਿਬ ਇਹਨਾਂ ਨੂੰ ਪੁੱਛ ਸਕਦੇ।
ਅ, ਇੱਕ ਸਭ ਤੋਂ ਵੱਡੀ ਇੱਕ ਖਾਸ ਤਸਵੀਰ ਦੇਖਣ ਨੂੰ ਇਹ ਹੈ ਕਿ ਸਾਬਕਾ ਸਰਪੰਚ ਤਰਸੇਮ ਸਿੰਘ ਵੀ ਸਾਡੇ ਨਾਲ ਮੌਜੂਦ ਆ, ਜੋ ਪਹਿਲਾਂ ਸਰਪੰਚ ਵੀ ਰਹਿ ਚੁੱਕਿਆ, ਪਰ ਇਹਨਾਂ ਦਾ ਸਹਿਯੋਗ ਅੱਜ ਦੇਖਣ ਨੂੰ ਵੀ ਸੁਖਦੇਵ ਸਿੰਘ ਨਾਲ ਮਿਲ ਰਿਹਾ। ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ punjab singh channel ਤੇ।
ਠੀਕ ਹੈ ਜੀ।
ਜੀ, ਅ, ਸੁਖਦੇਵ ਸਿੰਘ ਦੇ ਨਾਲ ਖੜੇ ਹੋ ਤੁਸੀਂ ਇਸ ਵਕਤ, ਤੁਸੀਂ ਖੁਦ ਚਾਹ ਰਹੇ ਹੋ ਕਿ ਸੁਖਦੇਵ ਸਿੰਘ ਨੂੰ ਅੱਗੇ ਲਿਆਂਦਾ ਜਾਵੇ, ਕੀ ਖਾਸੀਅਤ ਕੀ ਤੁਸੀਂ ਇਸ ਚੀਜ਼ ਨੂੰ ਸੋਚ ਕੇ ਮੰਨ ਕੇ ਚੱਲੇ ਹੋ?
ਹਾਂਜੀ ਹਾਂਜੀ। ਸੋਚ ਤਾਂ ਪਿੰਡ ਦਾ ਫੈਸਲਾ ਜੀ ਇਹ ਤਾਂ।
ਜੀ।
ਹਾਂਜੀ ਹਾਂਜੀ।
ਤੁਸੀਂ ਪਿੰਡ ਦੇ?
ਆਪਾਂ ਹਾਂ, ਆਪਾਂ ਇਹਦੇ ਨਾਲ ਆ।
ਜੀ।
ਹਾਂ, ਕੋਈ ਫੈਸਲਾ ਪਿੰਡ ਨੇ ਦੇਣਾ।
ਜੀ।
ਠੀਕ ਹੈ ਜੀ।
ਹੂੰ।
ਇਕੱਲੇ ਦਾ ਕੰਮ ਬੰਦੇ ਦਾ ਕੰਮ ਤਾਂ ਹੈ ਨਹੀਂ, ਤਾਂ ਸਾਰੀ ਸੰਗਤ ਨਾਲ ਹੈ ਇਹਦੇ।
ਜੀ। ਜੀ।
ਉਹ ਤੁਸੀਂ ਦੇਖ ਲਿਆ ਇਕੱਠ ਸਾਰਾ।
ਹੂੰ।
ਠੀਕ ਹੈ ਜੀ।
ਜੀ। ਅੱਛਾ ਸੁਖਦੇਵ ਸਿੰਘ ਜੀ, ਲਾਸਟ ਤੇ ਆਖਰੀ ਸਵਾਲ, ਵੋਟਾਂ ਦੇ ਨੇੜੇ ਤੇੜੇ ਅਸੀਂ ਦੇਖਦੇ ਹਾਂ ਕਿ ਕਈ ਪਿੰਡਾਂ ਦੇ ਵਿੱਚ ਹੁਣ ਵੀ ਦੇਖਦੇ ਹਾਂ ਸਰਪੰਚਾਂ ਦੇ ਘਰੇ ਦਾਰੂ, ਮੀਟ, ਸ਼ਰਾਬ, ਇੱਥੋਂ ਤੱਕ ਕਈਆਂ ਨੂੰ ਪੈਸੇ ਨਾਲ ਤੋਲਿਆ ਜਾਂਦਾ ਵਾ।
ਹਾਂਜੀ।
ਸਰ ਸੁਖਦੇਵ ਸਿੰਘ ਜੀ ਕਿਸ ਚੀਜ਼ ਨਾਲ ਤੋਲਣਗੇ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਕਿੰਨੇ ਦਿਨ ਹੋ ਗਏ ਇਲੈਕਸ਼ਨ ਚੱਲਣ ਨੂੰ, ਕੋਈ ਸਾਡੇ ਵੱਲੋਂ ਕੋਈ ਬੰਦਾ ਇੱਕ ਦੱਸੋ ਵੀ ਕਿਸੇ ਨੇ ਦਾਰੂ ਵਰਤਾਈ ਹੈ, ਕੋਈ ਵੰਡੀ ਹੈ?
ਹੂੰ। ਜੀ।
ਠੀਕ ਹੈ ਨਾ? ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਪਹਿਲ ਕੌਣ ਕਰਦਾ।
ਹੂੰ।
ਠੀਕ ਹੈ ਨਾ? ਤੁਸੀਂ ਆਪ ਦੇਖ ਲਿਓ, ਸਾਡੇ ਵੱਲੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਹੂੰ। ਹੂੰ।
ਮੈਂ ਵੈਸੇ ਵੀ ਤੁਹਾਨੂੰ ਪਤਾ ਵੀ ਮੇਰੀ ਨੇਚਰ ਦਾ ਕਿੱਦਾਂ।
ਜੀ।
ਅਸੀਂ ਵਿਆਹ ਜਿੰਨੇ ਵੀ ਕਰੇ ਆ ਨਾ, ਭਰਾਵਾਂ ਦੇ ਕਰੇ ਆ, ਭਤੀਜਿਆਂ ਦੇ ਕਰੇ ਆ, ਅਸੀਂ ਨਾ ਭਰਾਵਾ ਦਾਰੂ ਮੀਟ ਕਦੇ ਖਾਧਾ ਕਿਸੇ ਕੋਲੋਂ, ਨਾ ਕਿਸੇ ਵਿਆਹ ਦੇ ਵਿੱਚ ਅਸੀਂ ਵਰਤਾਇਆ, ਨਾ ਅਸੀਂ ਖਾਂਦੇ।
ਹੂੰ। ਹੂੰ।
ਠੀਕ ਹੈ ਨਾ? ਅਸੀਂ ਇਸ ਚੀਜ਼ ਤੋਂ ਰਹਿਤ ਹਾਂ।
ਹੂੰ।
ਠੀਕ, ਪਰਮਾਤਮਾ ਸਭ ਨੂੰ, ਅਸੀਂ ਤਾਂ ਕਹਿੰਦਾ ਵੀ ਤੁਸੀਂ ਭਾਈ ਵੈਸ਼ਨੂੰ ਰਹੋ, ਠੀਕ ਹੈ ਨਾ, ਗੁਰੂ ਦੇ ਸਿੱਖ ਬਣੋ। ਬੱਚਿਆਂ ਨੂੰ ਵੀ ਅਸੀਂ ਕੋਸ਼ਿਸ਼ ਹੋਊਗੀ ਸਾਡੀ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖੀ ਲਾਈਨ ਦੇ ਨਾਲ ਜੋੜਿਆ ਜਾਊਗਾ ਔਰ ਨਸ਼ਿਆਂ ਤੋਂ।
ਸਰਪੰਚ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਪਹਿਲ ਕਿਸ ਕੰਮ ਨੂੰ ਦੋਗੇ ਜੀ?
ਦੇਖੋ, ਸਾਡੇ ਪਿੰਡ ਦੇ ਵਿੱਚ ਜਿਹੜੀ ਇੱਕ ਸਭ ਤੋਂ ਪਹਿਲੀ ਪਹਿਲ ਜਿਹੜੀ ਹੈਗੀ ਆ ਸਾਡੀ, ਜਿਹੜੀ ਹੈਗੀ ਆ, ਇਹ ਜਿਹੜੀ ਨੌਜਵਾਨੀ ਹੈ ਸਾਡੀ, ਇਹਨਾਂ ਨੂੰ ਜਿਹੜੇ ਹਨ ਨਸ਼ਿਆਂ ਤੋਂ ਜਦ ਸਾਡਾ ਪਿੰਡ ਜਿਹੜਾ ਕਾਫੀ ਜ਼ਿਆਦਾ ਰਹਿਤ ਆ, ਫੇਰ ਵੀ ਇਹਨਾਂ ਦੇ ਨਾਲ ਅਸੀਂ ਨੌਜਵਾਨਾਂ ਦੇ ਨਾਲ ਵਾਅਦਾ ਕਰਦੇ ਹਾਂ, ਕੋਈ ਵੀ ਬੰਦਾ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਤਾਂ ਤੁਸੀਂ ਦੇਖ ਲਿਓ ਵੀ ਇਹ ਪੰਚਾਇਤ ਜਿਹੜੀ ਆ ਨਾ, ਉਹ ਉਹਦਾ ਵਰਕਾ ਸਾਫ਼ ਹੀ ਕਰੇਗੀ।
ਜੀ।
ਉਹ ਬ- ਬ- ਇੱਥੇ ਇੱਥੇ ਨੇੜੇ ਤੇੜੇ ਨਹੀਂ ਅਸੀਂ ਢੁੱਕਣ ਦਿੰਦੇ, ਸਿੱਧੀ ਜਿਹੀ ਗੱਲ।
ਜੀ। ਜੀ।
ਔਰ ਅੱਗੇ ਵੀ ਅਸੀਂ ਕੰਮ ਕੀਤਾ, ਤੁਹਾਨੂੰ ਸ਼ਾਇਦ ਪਤਾ ਨਹੀਂ ਹੈਗਾ, ਡਿਪਟੀ ਦਵਿੰਦਰ ਸ਼ਰਮਾ ਜੀ ਨੇ ਇੱਕ ਵਾਰੀ ਜਿਹੜੀ ਹੈਗੀ ਆ ਇੱਥੇ ਪੰਜ ਪਰਚੇ ਇੱਕੀ ਦਿਨ ਹੋਏ ਸੀਗੇ, ਉਹ ਅਸੀਂ ਸਰਪੰਚ ਸਾਹਿਬ ਨਾਲ ਸੀਗੇ ਔਰ ਉਹ ਉਦੋਂ ਦੀ ਇਸ ਏਰੀਏ ਦੇ ਵਿੱਚ ਪੂਰੀ ਠੱਲ ਪਈ।
ਜੀ। ਜੀ।
ਅੱਗੇ ਵੀ ਨਾਲ ਖੜੇ ਆ।
ਜੀ।
ਬਾਕੀ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ ਸਾਡੇ, ਜਿਹੜੇ ਜੇ ਕੰਮ ਨਗਰ ਦੇ ਆ, ਉਹ ਜ਼ਰੂਰ ਕਰਾਂਗੇ। ਬੜੇ ਕੰਮ ਨੇ, ਠੀਕ ਹੈ ਨਾ, ਸਾਡੇ ਪਿੰਡ ਦੇ ਵਿੱਚ ਇੱਥੇ ਜੇ ਲਾਈਏ ਤੇ ਕਾਫੀ ਕੰਮ ਹੈਗੇ ਨੇ ਕਰਨ ਵਾਲੇ ਨਸ਼ਿਆਂ।
ਜੀ। ਇਸ ਵਕਤ ਪਿੰਡ ਮੰਗਲੀ ਦੇ ਵਿੱਚ ਮੌਜੂਦ ਸੀ, ਮੰਗਲੀ ਟਾਂਡਾ ਦੇ ਵਿੱਚ ਮੌਜੂਦ ਸੀ, ਜਿੱਥੇ ਦੇਖਿਆ ਕਿ ਜਿੱਥੇ ਲਗਾਤਾਰ ਅਸੀਂ ਕਵਰੇਜ ਕਰਦੇ ਆ ਰਹੇ ਹਾਂ, ਤਾਂ ਪਿੰਡ ਮੰਗਲੀ ਟਾਂਡਾ ਦੇ ਵਿੱਚ ਜਿੱਥੇ ਅੱਜ ਕਵਰੇਜ ਕੀਤੀ ਆ ਤਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਅਹਿਮ ਗੱਲਾਂ ਵੀ ਕੀਤੀਆਂ ਵਾ। ਤਾਂ ਅਸੀਂ ਦੂਜੇ ਵੀ ਦੂਜੇ ਪਾਸੇ ਕੈਂਡੀਡੇਟ ਖੜੇ ਨੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਪਿੰਡ ਦੇ ਵਿਕਾਸ ਨੂੰ ਲੈ ਕੇ ਅਸੀਂ ਗੱਲਾਂ ਬਾਤਾਂ ਕਰਾਂਗੇ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਥਗੜੀਆ, ਰਿਪੋਰਟ ਮੰਗਲੀ ਟਾਂਡਾ।